ਦੇਸ਼ ਦੀ ਸਾਫ਼ ਸਵੱਛ ਹਵਾ ਵਿੱਚ, ਇਸ ਦੀ ਪਾਕ ਫਿਜ਼ਾ ਵਿੱਚ ਤੂੰ ਕਿਉਂ ਡੂੰਘਾ ਹੋਕਾ ਭਰਿਆ, ਲੱਗਦਾ ਹੈ ਤੂੰ ਉਹੀ ਹੈ ਯਾਨੀ ਦੇਸ਼ ਧਰੋਹੀ ਹੈ।
ਭਾਜਪਾ ਦੇ ਬੁਲਾਰਿਆਂ ਨੇ ਸਿੱਧੇ ਸਿੱਧੇ ਤੌਰ ਤੇ ਜਿੰਨੇ ਵੀ ਅਵਾਰਡ ਵਾਪਸੀ ਵਾਲੇ ਵੱਡੇ ਲੇਖਕ ਸੀਗੇ, ਜਿਨ੍ਹਾਂ ਨੇ ਅਵਾਰਡ ਵਾਪਸ ਕੀਤਾ, ਉਸ ਵੇਲੇ ਰੌਲਾ ਪਿਆ, ਉਹਨਾਂ ਨੇ ਤੁਹਾਡੇ ਵਾਸਤੇ ਸ਼ਬਦ ਵਰਤਿਆ ਕਿ ਇਹ ਅਵਾਰਡ ਵਾਪਸੀ ਗੈਂਗ ਹੈ, ਕਿ ਇਹ ਸਿੱਧੀ ਸਿੱਧੀ ਆਪੋਜੀਸ਼ਨ ਦੇ ਕਾਂਗਰਸ ਦੇ ਇਸ਼ਾਰਿਆਂ ਤੇ ਕੰਮ ਕਰਦੀ ਹੋਈ ਗੈਂਗ ਹੈ। ਤੁਹਾਨੂੰ ਨਹੀਂ ਲੱਗਦਾ ਕਾਂਗਰਸ ਦੇ ਮੰਤਰੀ ਘਰ ਆ ਕੇ ਜਦੋਂ ਤੁਹਾਨੂੰ ਅਹੁਦਾ ਦੇ ਕੇ ਗਏ ਤਾਂ ਸੁਰਜੀਤ ਸਿੰਘ ਪਾਤਰ ਜੋ ਸਾਰਿਆਂ ਦੇ ਸਾਂਝੇ ਸੀ, ਉਸ ਦਿਨ ਕਿਤੇ ਨਾ ਕਿਤੇ ਵੰਡੇ ਗਏ ਉਹ?
ਨਹੀਂ, ਨਾ ਤਾਂ ਕੋਈ ਮੈਂ ਤਨਖਾਹ ਲੈਣਾ ਉੱਥੋਂ, ਨਾ ਮੈਨੂੰ ਕੋਈ ਕਾਰ ਮਿਲੀ ਹੋਈ ਆ। ਕਾਂਗਰਸ ਦੇ ਵੇਲੇ ਹੀ ਮੈਂ ਆਹ ਲਿਖਿਆ ਸੀਗਾ ਕਿ ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ। ਅਸੀਂ ਨਫ਼ਰਤ ਦੀ ਸਿਆਸਤ ਦੇ ਖਿਲਾਫ ਹਾਂ।
ਤੁਸੀਂ ਵੀ ਖਿਲਾਫ ਹੋ?
ਅਸੀਂ ਵੀ, ਮੇਰੇ ਵੀ ਉਹ 'ਚ ਸਿਗਨੇਚਰ ਆ।
ਜੋ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ, ਕੱਲ ਹਿੰਦੂ ਅੱਤਵਾਦ ਸ਼ਬਦ ਵਰਤਿਆ ਗਿਆ, ਭਗਵਾਕਰਨ ਸ਼ਬਦ ਵਰਤਿਆ ਜਾਂਦਾ ਹੈ, ਇਹਦੇ ਖਿਲਾਫ ਹੋ ਤੁਸੀਂ? ਭਾਜਪਾ ਦੀ ਹਿੰਦੂਵਾਦੀ Politics ਦੇ ਖਿਲਾਫ ਹੋ ਤੁਸੀਂ? ਦੇਸ਼ ਦੇ ਵਿੱਚ ਨਿਜ਼ਾਮ ਬਦਲਣ ਦੀ ਤਿਆਰੀ 'ਚ ਲੋਕਾਂ ਦਾ ਮੂਡ ਹੈ ਜਾਂ ਫਿਰ ਉਸੇ ਨਿਜ਼ਾਮ ਦੇ ਨਾਲ ਚੱਲਣਗੇ ਜੋ ਪਿਛਲੇ 5 ਸਾਲਾਂ ਤੋਂ ਸੱਤਾ ਦੇ ਵਿੱਚ ਸੀ? ਪਰ ਤੁਹਾਨੂੰ ਯਾਦ ਕਰਾ ਦਈਏ ਕਿ 2015 ਦਾ ਉਹ ਮਾਹੌਲ ਬਣਿਆ ਜਦੋਂ ਦੇਸ਼ 'ਚ ਸਾਹਿਤਕਾਰਾਂ ਨੇ ਆਪਣੇ ਅਵਾਰਡ ਵਾਪਸ ਕੀਤੇ ਸੀ। ਕਾਰਨ ਕੀ ਰਿਹਾ ਸੀ? 4 ਸਾਲ ਉਸ ਤੋਂ ਬਾਅਦ ਟੱਪੇ ਤਾਂ ਭੁੱਲ ਕਿਉਂ ਗਏ ਸਾਰੇ ਲੋਕ? ਕੀ ਉਹ ਮਾਹੌਲ ਉਦੋਂ ਸੀ, ਹੁਣ ਨਹੀਂ ਹੈ? ਜੇ ਹੈ ਤਾਂ ਫਿਰ ਉਹਦੀ ਚਰਚਾ ਕਿਉਂ ਨਹੀਂ ਹੈ? ਸਾਡੇ ਨਾਲ ਦੇਸ਼ ਦੇ ਮਹਾਨ ਲੇਖਕ, ਪੰਜਾਬੀਅਤ ਦੀ ਆਵਾਜ਼ ਹਮੇਸ਼ਾ ਬੁਲੰਦ ਕਰਨ ਵਾਲੇ ਤੇ ਅਵਾਰਡ ਵਾਪਸੀ ਦੇ ਵਿੱਚ ਇੱਕ ਵੱਡਾ ਮੋਹਰੀ ਨਾਮ Surjit patar ਸਾਹਿਬ ਨੇ। ਪਾਤਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੀ, ਸ਼ੁਕਰੀਆ।
ਪਾਤਰ ਸਾਹਿਬ, ਉਹ ਮਾਹੌਲ ਕੀ ਸੀਗਾ? Surjit patar ਹੋਣਾ ਦਾ ਅਵਾਰਡ ਵਾਪਸੀ ਦਾ ਮਤਲਬ ਕੀ ਸੀ?
ਅਵਾਰਡ ਵਾਪਸੀ ਦਾ ਮਤਲਬ ਜਿਹੜਾ ਮੇਰੇ ਲਈ ਸੀਗਾ, ਸ਼ਾਇਦ ਬਾਕੀ ਰਾਈਟਰਾਂ ਲਈ ਵੀ ਇਹੀ ਸੀ ਕਿ ਸਾਹਿਤ ਅਕੈਡਮੀ ਇੱਕ ਲੇਖਕਾਂ ਦੀ ਐਸੀ ਸੰਸਥਾ ਰਹੀ ਆ ਜਿਹਦੇ ਵਿੱਚ ਕਦੀ ਮੈਂ ਕੋਈ ਰਾਜਸੀ ਨੇਤਾ ਕਿਸੇ ਇਨਾਮ ਵੰਡ ਸਮਾਰੋਹ 'ਤੇ, ਕਿਸੇ ਹੋਰ ਮੌਕੇ 'ਤੇ ਕੋਈ ਇਨਾਮਾਂ ਦਾ ਫੈਸਲਾ ਕਰਨ 'ਤੇ ਕਦੀ ਨਹੀਂ ਆਇਆ ਸੀਗਾ। ਕਿ ਇੱਥੋਂ ਤੱਕ ਕਿ ਪਾਸ਼, ਜਿਹਨੂੰ ਕਿ ਅਸੀਂ ਮੰਨਦੇ ਕਿ ਉਹ ਕਿ ਇਨਕਲਾਬੀ ਕਵੀ ਸੀ, ਨਕਸਲਾਈਟ ਕਵੀ ਵੀ ਸੀ, ਉਹਦੀਆਂ ਪੁਸਤਕਾਂ ਵੀ ਸਾਹਿਤ ਅਕੈਡਮੀ ਨੇ ਛਾਪੀਆਂ। ਔਰ ਹਰਿੰਦਰ ਮਹਿਬੂਬ, ਜਿਹਦੇ ਨਾਲ ਅਸੀਂ ਜੋੜਦੇ ਹਾਂ ਕਿ ਉਹਨਾਂ ਦਾ ਖਾਲਿਸਤਾਨ ਨਾਲ ਵੀ ਉਹਨਾਂ ਦੀ ਜਾਣੀ ਇੱਕ ਹਮਦਰਦੀ ਸੀ ਜਾਂ ਉਹਦੇ ਪੱਖੀ ਸੀ, ਉਹਨਾਂ ਨੂੰ ਵੀ sahit academy award ਮਿਲਿਆ। ਕਿ ਸਾਹਿਤ ਅਕੈਡਮੀ ਦਾ ਇੱਕ ਇਮੇਜ ਇਹ ਸੀ ਕਿ ਉਹ ਇੱਕ ਸਾਰੇ ਲੇਖਕਾਂ ਦੀ ਸਾਂਝੀ ਇੱਕ ਮੰਦਰ ਆ, ਇੱਕ ਮੁਕੱਦਸ ਜਗ੍ਹਾ। ਤੋਂ ਉਦੋਂ ਜਦੋਂ ਇਹ ਮਾਹੌਲ ਬਣਿਆ ਤਾਂ ਉਦੋਂ ਇਹ ਹੋ ਗਿਆ ਕਿ ਕਿ ਜਿਹੜੇ ਲੇਖਕਾਂ ਨੂੰ ਮਾਰਿਆ ਗਿਆ, ਜਿਵੇਂ ਕੁਲਵਰਗੀ ਉਹਦੇ ਉਸ ਵੇਲੇ ਨਾਂ ਸੀਗਾ, ਕਿ ਉਹ ਜਦੋਂ ਉਹਨਾਂ ਦੀ ਹਰ 3 ਕੁ ਮਹੀਨੇ ਬਾਅਦ ਉੱਥੇ ਜਦੋਂ ਮੀਟਿੰਗ ਹੁੰਦੀ ਤਾਂ ਉਹਨਾਂ ਦੀ ਸ਼ੋਕ ਸਭਾ ਹੁੰਦੀ, ਸਾਰੇ ਜਿਹੜੇ ਵਿਛੜ ਚੁੱਕੇ ਹੁੰਦੇ ਆ,
ਹੂੰ ਹੂੰ ਹੂੰ
ਅਤੇ ਉਹਨਾਂ ਦਾ ਵੀ ਐਂ ਹੀ ਜ਼ਿਕਰ ਹੋ ਗਿਆ ਜਿਵੇਂ ਕੋਈ ਗੱਲ ਨਹੀਂ ਹੋਈ ਹੋਵੇ, ਕਿ ਜਿਵੇਂ ਆਮ ਮੌਤ ਹੋ ਗਈ ਹੋਵੇ, ਇਸ ਤਰ੍ਹਾਂ ਹੀ ਸਾਹਿਤ ਅਕੈਡਮੀ 'ਚ ਜ਼ਿਕਰ ਹੋਇਆ। ਤੋ ਇਸ ਗੱਲ ਦਾ ਬਹੁਤ ਲੇਖਕਾਂ ਨੇ ਬੁਰਾ ਮਨਾਇਆ ਕਿ ਉਹਨਾਂ ਨੇ ਇੱਕ ਅਲੱਗ ਤਰ੍ਹਾਂ ਉਸ ਮੌਤ ਨੂੰ ਇੱਕ ਮਰਡਰ ਵਾਂਗ ਲਿਆ ਜਾਂਦਾ, ਔਰ ਮਰਡਰ ਵੀ ਉਹ ਉਹਨਾਂ ਦੇ ਵਿਚਾਰਾਂ ਕਰਕੇ ਹੋਇਆ ਸੀਗਾ, ਕਿ ਉਹਨਾਂ ਦਾ ਐ ਨਹੀਂ ਸੀ ਕੋਈ ਜਾਤੀ ਦੁਸ਼ਮਣੀ ਦੇ ਕਰਕੇ ਮਰਡਰ ਨਹੀਂ ਹੋਇਆ, ਕਿ ਉਹ ਮਰਡਰ ਹੋਇਆ ਸੀ ਕਿ ਉਹਨਾਂ ਦੇ ਜਿਹੜੇ ਵਿਚਾਰ ਸੀ ਉਹ ਬਹੁਤ ਲੋਕਾਂ ਨੂੰ ਨਹੀਂ ਪਸੰਦ ਸੀ, ਕੁਛ ਲੋਕਾਂ ਨੂੰ ਪਸੰਦ ਨਹੀਂ ਸੀਗੇ, ਅਤੇ ਉਹਨਾਂ ਨੂੰ ਇੱਦਾਂ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਹੱਤਿਆ ਕੀਤੀ ਗਈ।
ਹੂੰ ਹੂੰ
ਤੋ ਸੋ ਵੱਡਾ ਜਿਹੜਾ ਉਸ ਵੇਲੇ ਕਾਰਨ ਬਣਿਆ ਸੀ ਉਹ ਇਹੀ ਸੀਗਾ ਕਿ ਜਿਹੜੀ ਸੰਸਥਾ ਕਿਸੇ ਵੇਲੇ ਬਿਲਕੁਲ ਨਿਰਪੱਖ ਸੀ, ਹੁਣ ਇਸ ਵੇਲੇ ਉਹ ਇੱਦਾਂ ਕੰਮ ਕਰ ਰਹੀ ਹੈ ਕਿ ਜਿਵੇਂ ਇੱਕ ਖਾਸ ਪਾਰਟੀ ਦੇ ਆਖੇ 'ਤੇ ਸਾਰਾ ਕੁਛ ਹੋ ਰਿਹਾ ਹੋਵੇ।
ਹੂੰ
ਸੋ ਬਹੁਤ ਸਾਰੇ ਲੋਕ ਉਸ ਮਾਹੌਲ 'ਚੋਂ ਇਸ ਤਰ੍ਹਾਂ ਹੀ ਨਾਲ ਜੁੜੇ ਸੀ।
ਪਾਤਰ ਸਾਹਿਬ, ਵੱਡਾ ਸਵਾਲ ਹੈ ਕਿ ਕੀ ਹੁਣ ਮਾਹੌਲ ਠੀਕ ਹੈ? ਹੁਣ ਅਗਲੇ 3 ਸਾਲ ਲੰਘੇ, 2015 ਚ ਇੰਨਾ ਸ਼ੋਰ ਸ਼ਰਾਬਾ ਹੋਇਆ, ਤੁਹਾਡੇ ਵਰਗੇ ਜਿਹੜੇ ਵੱਡੇ ਲੇਖਕ ਸੀ ਉਹਨਾਂ ਨੇ ਅਵਾਰਡ ਮੋੜੇ ਨੇ, ਫਿਰ ਮਾਹੌਲ ਠੀਕ ਹੁੰਦਾ ਗਿਆ ਉਸ ਤੋਂ ਬਾਅਦ?
ਨਹੀਂ, ਮਾਹੌਲ ਠੀਕ ਨਹੀਂ ਹੋਇਆ। ਮਤਲਬ ਗੱਲ ਤੇ ਨਾ ਕਿ ਜਿੱਦਾਂ ਕਿ ਇੱਕ ਸਾਹਿਤਕ ਮਾਮਲਾ, ਮੈਂ ਇਹਨੂੰ ਇੱਦਾਂ ਲੈਣਾ ਕਿ ਇਹਨੂੰ ਇੱਦਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜਾ ਸਾਹਿਤਕਾਰਾਂ ਨੇ ਵਾਪਸ ਕੀਤੇ ਸੀ ਨਾ ਉਸ ਵੇਲੇ, ਉਹ ਵੱਡੀ ਗੱਲ ਸੀ ਸਾਹਿਤ ਅਕੈਡਮੀ, ਜਿਹੜਾ ਕਿ ਇੱਕ ਪ੍ਰਤੀਕ ਬਣ ਗਈ ਸੀ।
ਹੂੰ
ਸੋ ਹਾਲਾਤ ਤਾਂ ਜਿਹੜੇ ਆ, ਹਾਲਾਤ ਅਸੀਂ ਆਪਣੇ ਸਾਹਿਤ 'ਚੋਂ ਦੇਖ ਸਕਦੇ ਹਾਂ ਕਿ ਹਾਲਾਤ ਕੀ ਆ, ਲੇਖਕਾਂ ਦੇ ਜੋ ਰਚਨਾਵਾਂ ਉਹ 'ਚੋਂ ਬੁੱਝ ਸਕਦੇ ਹਾਂ ਕਿ ਲੇਖਕ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਆ। ਅਤੇ ਇਹ ਹੁੰਦਾ ਕਿ ਜਿੱਦਾਂ ਜਿਹੜੀ ਗੱਲ ਦਾ ਇੱਕ ਰਾਜਸੀ ਸਮਝ ਲਓ ਕਿ ਕੁਛ ਗੱਲਾਂ ਰਾਜਸੀ ਹੁੰਦੀਆਂ, ਕੁਛ ਸਾਹਿਤਕ ਹੁੰਦੀਆਂ। ਮੈਂ ਆਪਣੇ ਆਪ ਨੂੰ ਇੱਕ ਸਾਹਿਤਕਾਰ ਸਮਝਦਾ ਔਰ ਮੇਰੀ Politics ਕੋਈ ਸਿੱਧੀ Politics ਨਹੀਂ ਹੈ, ਜਾਂ ਕਿਸੇ ਵੀ ਰਾਈਟਰ ਦੀ Politics ਸਿੱਧੀ Politics ਨਹੀਂ ਹੁੰਦੀ।
ਹੂੰ ਹੂੰ ਪਰ ਸਮੇਂ-ਸਮੇਂ ਤੇ ਕਟਾਕਸ਼ ਤਾਂ ਤੁਸੀਂ ਕੀਤਾ ਪਾਤਰ ਸਾਹਿਬ, ਨਿਜ਼ਾਮ ਜਿਹੜੇ ਵੀ ਹੋਏ ਨੇ।
ਕਿ ਇੱਕ ਨਹੀਂ, ਉਹ ਕਟਾਕਸ਼ ਤਾਂ ਹੁਣ ਵੀ ਹੋਏ। ਹੁਣ ਮੈਂ ਜਾਣੀ ਨਜ਼ਮ ਛੋਟੀ ਲਿਖੀ ਸੀ ਕਿ ਦੇਸ਼ ਦੀ ਸਾਫ਼ ਸਵੱਛ ਹਵਾ ਵਿੱਚ, ਇਸ ਦੀ ਪਾਕ ਫਿਜ਼ਾ ਵਿੱਚ ਤੂੰ ਕਿਉਂ ਡੂੰਘਾ ਹੋਕਾ ਭਰਿਆ, ਲੱਗਦਾ ਹੈ ਤੂੰ ਉਹੀ ਹੈ ਯਾਨੀ ਦੇਸ਼ ਧਰੋਹੀ ਹੈ। ਕਿ ਕਟਾਕਸ਼ ਤਾਂ ਹੁਣ ਵੀ ਚੱਲ ਰਹੇ ਆ, ਕਟਾਕਸ਼ ਲਿਖੇ ਵੀ ਜਾ ਰਹੇ ਆ, ਅਖਬਾਰਾਂ ਵਿੱਚ ਵੀ ਚੱਲ ਰਹੇ ਆ, WhatsApp 'ਤੇ ਵੀ ਚੱਲ ਰਹੇ ਆ, ਕਿ ਕਟਾਕਸ਼ ਖਤਮ ਨਹੀਂ ਹੁੰਦੇ।
ਹੂੰ ਹੂੰ ਹੂੰ
ਮਤਲਬ ਇਹ ਸੀ ਕਿ ਉਦੋਂ ਵੀ ਬਹੁਤ ਸਾਰੇ ਲੇਖਕਾਂ ਦੇ ਵਿੱਚ ਇੱਦਾਂ ਦਾ ਵਿਚਾਰ ਉੱਠਿਆ ਕਿ ਇਨਾਮ ਵਾਪਸ ਕਰਨ ਦੀ ਕੀ ਲੋੜ ਸੀ। ਸਾਡਾ ਮਕਸਦ ਹੈ ਕਿ ਤੁਸੀਂ ਲਿਖੋ ਔਰ ਲੋਕਾਂ ਨੂੰ ਆਪਣੇ ਨਾਲ ਜੋੜੋ ਔਰ ਪ੍ਰੇਰੋ।
ਹੂੰ
ਸੋ ਮੈਂ ਸਮਝਦਾ ਕਿ ਹੁਣ ਜਿੱਦਾਂ ਸਾਡੇ ਜਗਤਾਰ ਕੀ ਉਹ ਜਗਸੀਰ ਗੀਤਾ, ਉਹ ਬੜੀਆਂ ਵਿਅੰਗਮਈ ਕਵਿਤਾਵਾਂ ਪੜ੍ਹਦਾ। ਹੁਣ ਵੀ ਜਾਣੀ ਜਿਹੜੀ ਇਸ ਗੱਲ ਬਾਰੇ ਮੇਰੀ ਇੱਕ ਪੋਇਮ ਸੀ ਕਿ ਜੰਗਲ, ਜਿਹਦੇ ਵਿੱਚ ਉਹ ਕਹਿੰਦੇ ਕਿ ਅਸੀਂ ਸਾਰੇ ਜੰਗਲ ਚਾਹੁੰਦੇ ਹਾਂ ਕਿ ਸਾਰੇ ਜੰਗਲ 'ਚ ਇੱਕੋ ਰੰਗ ਦੇ ਫੁੱਲ ਖਿੜਨ, ਤੋ ਜੰਗਲ ਸਾਰਾ ਹੱਸ ਪੈਂਦਾ ਔਰ ਜੰਗਲ 'ਚੋਂ ਵੱਖਰੇ ਵੱਖਰੇ ਰੰਗ ਜਿਹੜੇ ਆ ਉਹ ਹੱਸ ਪੈਂਦੇ ਆ।
ਹੂੰ
ਹਰਾ ਰੰਗ ਅਲੱਗ ਹੱਸਦਾ, ਪੀਲਾ ਅਲੱਗ, ਉਹਨਾਂ ਵੀ ਕਿ ਕਿੰਨੇ ਰੰਗ, ਲਗਭਗ 100 ਕਿਸਮ ਦੇ ਰੰਗ ਮੈਂ ਉਸ ਕਵਿਤਾ ਵਿੱਚ ਚੁਣੇ, ਜਿਹਦਾ ਮਤਲਬ ਇਹੀ ਹੈ ਕਿ ਉਹ ਇੱਕ ਪ੍ਰੋਟੈਸਟ ਦੀ ਕਵਿਤਾ ਆ, ਉਹ ਇੱਕ ਇਹ ਕਹਿਣ ਦੀ ਕਵਿਤਾ ਆ ਕਿ ਸਾਨੂੰ ਇਹ ਸਾਰਾ ਕੁਝ ਮਨਜ਼ੂਰ ਨਹੀਂ। ਪਰ ਇਹ ਕਿ ਮੈਂ ਸਮਝਦਾ ਕਿ ਲੇਖਕਾਂ ਦਾ ਪ੍ਰੋਟੈਸਟ 'ਚ ਇੱਕ ਫਰਕ ਹੁੰਦਾ ਪੋਲੀਟੀਕਲ ਲੀਡਰਾਂ ਦਾ।
ਪਰ ਪਾਤਰ ਸਾਹਿਬ, ਭਾਜਪਾ ਦੇ ਬੁਲਾਰਿਆਂ ਨੇ ਸਿੱਧੇ ਸਿੱਧੇ ਤੌਰ ਤੇ ਜਿੰਨੇ ਵੀ ਅਵਾਰਡ ਵਾਪਸੀ ਵਾਲੇ ਵੱਡੇ ਲੇਖਕ ਸੀਗੇ ਜਿਨ੍ਹਾਂ ਨੇ ਅਵਾਰਡ ਵਾਪਸ ਕੀਤਾ, ਉਸ ਵੇਲੇ ਰੌਲਾ ਪਿਆ, ਉਹਨਾਂ ਨੇ ਤੁਹਾਡੇ ਵਾਸਤੇ ਸ਼ਬਦ ਵਰਤਿਆ ਕਿ ਇਹ ਅਵਾਰਡ ਵਾਪਸੀ ਗੈਂਗ ਹੈ, ਕਿ ਇਹ ਸਿੱਧੀ ਸਿੱਧੀ ਆਪੋਜੀਸ਼ਨ ਦੇ ਕਾਂਗਰਸ ਦੇ ਇਸ਼ਾਰਿਆਂ ਤੇ ਕੰਮ ਕਰਦੀ ਹੋਈ ਗੈਂਗ ਹੈ।
ਤੋਂ ਉਹਦਾ ਲੇਖਕਾਂ ਨੇ ਇਹ ਜਵਾਬ ਦਿੱਤਾ, ਜਦੋਂ ਜਾਣੀ ਉਹਨਾਂ ਸਾਨੂੰ ਕਿਹਾ, ਮੈਂ ਕਿਹਾ ਕਿ ਕਾਂਗਰਸ ਦੇ ਵੇਲੇ ਹੀ ਮੈਂ ਆਹ ਲਿਖਿਆ ਸੀਗਾ ਕਿ ਡੂੰਘੇ ਵੈਣਾਂ ਦਾ ਕੀ ਮਿਣਨਾ, ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਆਪਾਂ ਵੋਟਾਂ ਗਿਣੀਏ, ਔਰ ਚੋਣ ਨਿਸ਼ਾਨ ਸਿਵਾ ਹੈ ਸਾਡਾ, ਇਸ ਨੂੰ ਬੁਝਣ ਨਾ ਦਈਏ, ਚੁੱਲ੍ਹਿਆਂ ਵਿੱਚੋਂ ਕੱਢ ਕੱਢ ਲੱਕੜਾਂ ਇਸ ਦੀ ਅੱਗ ਵਿੱਚ ਚਿਣੀਏ। ਕਿ ਉਦੋਂ ਕਾਂਗਰਸ ਦੇ ਵੇਲੇ ਵੀ ਇਹ ਲੇਖਕ ਕੈਦ ਵੀ ਹੋਏ ਸੀਗੇ, ਵਰਿਆਮ ਵੀ ਕੈਦ ਰਿਹਾ, ਅਜਮੇਰ ਔਲਖ ਕੈਦ ਰਿਹਾ, ਜਾਂ ਮੈਂ ਲਿਖੀ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ, ਉਹ ਮੇਰੀ ਉਸ ਵੇਲੇ ਦੀ ਰਚਨਾ ਹੈ।
ਹੂੰ
ਕਿ ਸਾਡਾ ਕੋਈ ਇੱਦਾਂ ਕਿਸੇ ਪਾਰਟੀ ਨਾਲ ਕੋਈ ਤਾਲੁਕ ਨਹੀਂ ਹੈਗਾ ਕਿ ਅਸੀਂ ਕਾਂਗਰਸ ਦੇ ਹੱਕ 'ਚ ਲਿਖੀਏ ਜਾਂ ਅਸੀਂ BJP ਦੇ ਹੱਕ 'ਚ ਲਿਖੀਏ ਜਾਂ ਅਸੀਂ ਅਕਾਲੀਆਂ ਦੇ ਹੱਕ 'ਚ ਲਿਖੀਏ।
ਹੂੰ
ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹ ਲਿਖੀਏ ਜੋ ਸਾਨੂੰ ਮਹਿਸੂਸ ਹੋ ਰਿਹਾ, ਜੋ ਸਾਡੇ ਲੋਕਾਂ ਨੂੰ ਮਹਿਸੂਸ ਹੋ ਰਿਹਾ।
ਹੂੰ
ਇਹ 'ਚ ਯਾਨੀ ਧਿਰ ਬਣਨ ਦੀ ਕੋਈ ਗੱਲ ਨਹੀਂ।
ਤੁਹਾਨੂੰ ਨਹੀਂ ਲੱਗਦਾ ਕਾਂਗਰਸ ਦੇ ਮੰਤਰੀ ਘਰ ਆ ਕੇ ਜਦੋਂ ਤੁਹਾਨੂੰ ਅਹੁਦਾ ਦੇ ਕੇ ਗਏ ਤਾਂ ਸੁਰਜੀਤ ਸਿੰਘ ਪਾਤਰ ਜੋ ਸਾਰਿਆਂ ਦੇ ਸਾਂਝੇ ਸੀ, ਉਸ ਦਿਨ ਕਿਤੇ ਨਾ ਕਿਤੇ ਵੰਡੇ ਗਏ ਉਹ?
ਨਹੀਂ, ਮੈਂ ਉਸ ਦਿਨ ਵੰਡਿਆ ਹੋਇਆ ਮੰਨਿਓ, ਜਿਸ ਤਰ੍ਹਾਂ ਮੈਂ ਕੋਈ ਕਾਂਗਰਸ ਦੇ ਗਲਤ ਸਟੈਪ 'ਤੇ ਵੀ ਕਾਂਗਰਸ ਦੀ ਸਿਫਤ ਕਰੂੰਗਾ, ਮਤਲਬ ਮੈਨੂੰ ਵੰਡਿਆ ਹੋਇਆ ਉਦੋਂ ਮੰਨਣਾ।
ਹੂੰ
ਮਤਲਬ ਇਹ ਤਾਂ ਮੈਂ ਜਾਣੀ ਜਿੱਦਾਂ ਸਮਝਦਾ ਕਿ ਜਿਹੜੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਜਿੱਦਾਂ ਹੁਣ ਯੂਨੀਵਰਸਿਟੀ ਦਾ ਕੋਈ ਵਾਈਸ ਚਾਂਸਲਰ ਹੈ, ਮੈਂ ਨਹੀਂ ਮਹਿਸੂਸ ਕਰਦਾ ਕਿ ਉਹ ਕੋਈ ਜ਼ਰੂਰੀ ਹੈ ਕਿ ਉਹ ਕਾਂਗਰਸੀ ਹੋਵੇ ਜਾਂ ਅਕਾਲੀ ਹੋਵੇ।
ਹੂੰ
ਕਿ ਅਸੀਂ ਲੇਖਕਾਂ ਨੂੰ ਇੱਦਾਂ ਜੇ ਸੰਸਥਾਵਾਂ ਨੂੰ ਵੰਡਣ ਲੱਗ ਪਏ ਤਾਂ ਫਿਰ ਮੇਰੇ ਖਿਆਲ 'ਚ ਕੋਈ ਮੇਰੇ ਨਾਲ ਵੀ ਇਨਸਾਫ ਨਹੀਂ ਹੋਊਗਾ, ਸੰਸਥਾ ਨਾਲ। ਮੈਂ ਜਦੋਂ ਇਹੋ ਜੁਆਇਨ ਕੀਤੀ, ਮੈਨੂੰ ਕਹਿੰਦੇ ਤੂੰ ਇੱਦਾਂ ਨਿਭਾ ਲਓਗੇ ਇਸ ਸਾਰੇ ਨੂੰ? ਮੈਂ ਕਿਹਾ ਜਿੱਥੇ ਨਹੀਂ ਨਿਭੂਗੀ ਮੈਂ ਉਦੋਂ ਰਿਜ਼ਾਈਨ ਕਰ ਦੂੰਗਾ। ਮੈਨੂੰ ਨਾ ਤਾਂ ਕੋਈ ਮੈਂ ਤਨਖਾਹ ਲੈਂਦਾ ਉੱਥੋਂ, ਨਾ ਮੈਨੂੰ ਕੋਈ ਕਾਰ ਮਿਲੀ ਹੋਈ ਆ।
ਹੂੰ ਹੂੰ
ਸੋ ਮੈਂ ਸਮਝਦਾ ਕਿ ਮੇਰੇ ਲਈ ਕੋਈ ਬਹੁਤ ਵੱਡੀ ਉਹ 'ਚ ਦਿਲਕਸ਼ੀ ਨਹੀਂ ਹੈ। ਮੈਂ ਤਦ ਤੱਕ ਹੀ ਰਹੂੰਗਾ ਜਦ ਤੱਕ ਮੇਰਾ ਉੱਥੇ ਦਮ ਨਹੀਂ ਘੁੱਟਦਾ।
ਪਰ ਬਹੁਤ ਐਕਟਿਵ ਨਜ਼ਰ ਆਏ ਸੀਗੇ, ਸ਼ੁਰੂਆਤ ਹੋਈ ਤੁਹਾਨੂੰ ਜਦੋਂ ਥਾਪਿਆ ਗਿਆ, ਸਿੱਧੂ ਸਾਹਿਬ ਬੜੇ ਐਕਟਿਵ ਨਜ਼ਰ ਆਏ। ਸਮਾਂ ਲੰਘਦਾ ਗਿਆ, ਖਬਰਾਂ ਵੀ ਨਹੀਂ ਹੁਣ ਨਜ਼ਰ ਆਉਂਦੀਆਂ। ਕੀ ਹੋਇਆ? ਸੱਭਿਆਚਾਰ ਦੀ ਪਾਲਿਸੀ ਦਾ ਕੀ ਬਣਿਆ? ਕੀ ਪੰਜਾਬ 'ਚ ਫਰਕ ਪਿਆ ਪੁਰਾਣੀ ਸਰਕਾਰ ਤੇ ਹੁਣ ਸਰਕਾਰ, ਤੁਹਾਡੇ ਬਣਨ ਤੋਂ ਬਾਅਦ ਕੀ ਐਸਾ ਇੰਪੈਕਟ ਪੈ ਗਿਆ?
ਮੇਰੇ ਖਿਆਲ 'ਚ ਕਿ ਇੰਨੇ ਸਮਾਗਮ ਕਦੀ ਵੀ ਨਹੀਂ ਹੋਏ ਹੋਣਗੇ। ਜੇ ਤੁਸੀਂ ਅਖਬਾਰਾਂ ਪੜ੍ਹੋ ਤੇ ਅਸੀਂ ਜਾਣੀ ਜਿੰਨੇ ਪਿੰਡਾਂ 'ਚ ਜਾ ਕੇ ਸਮਾਗਮ ਕੀਤੇ, ਅਸੀਂ ਜਾਣੀ ਫੱਤੂ ਚੱਕ ਜਾ ਕੇ ਹਰਭਜਨ ਸਿੰਘ ਹੁੰਦਲ ਦਾ ਸਨਮਾਨ ਕੀਤਾ, ਢੁੱਡੀਕੇ ਜਾ ਕੇ ਜਸਵੰਤ ਸਿੰਘ ਕੰਵਲ ਦਾ ਸਨਮਾਨ ਕੀਤਾ।
ਹੂੰ
ਹੁਣ ਅਸੀਂ ਹਯਾਤ ਨਗਰ ਜਾ ਕੇ ਇੱਕ ਬੰਦੇ ਰਬਾਬ ਬਣਾਉਂਦੇ ਆ, ਉੱਥੇ ਜਾ ਕੇ ਉਹਨਾਂ ਦਾ ਸਨਮਾਨ ਕਰਕੇ ਆਏ ਆ। ਸੋ ਬਹੁਤ ਜ਼ਿਆਦਾ ਫਰਕ ਪਿਆ ਮੇਰੇ ਹਿਸਾਬ। ਤੁਸੀਂ ਜਾਣੀ ਜੇ ਇੱਦਾਂ ਸੋਚੋ ਕਿ ਸਿੱਧੂ ਸਾਹਿਬ ਹੁਣ ਇੰਟਰਸਟ ਲੈਣਾ ਹੁੰਦਾ ਕਿ ਇੱਕ ਤਾਂ ਦਿਖਾਈ ਦੇਣਾ ਸਾਹਮਣੇ ਕਿ ਮੈਂ ਨਜ਼ਰ ਆਵਾਂ, ਇੱਕ ਹੁੰਦਾ ਕਿ ਤੁਸੀਂ ਰਹਿਣਾ ਪਿੱਛੇ ਆ ਲੇਕਿਨ ਕੰਮ 'ਚ ਮੈਂ ਪੂਰੀ ਮਦਦ ਕਰਨੀ ਕਿ ਬਜਟ 'ਚ ਕੋਈ ਮੁਸ਼ਕਲ ਨਾ ਆਵੇ।
ਹੂੰ
ਸੋ ਮੈਨੂੰ ਲੱਗਦਾ ਕਿ ਬਹੁਤ ਮੈਂ ਪਹਿਲੋਂ ਵੀ ਇੱਕ ਵਕਤ ਇਹਦਾ ਪ੍ਰਧਾਨ ਰਿਹਾ ਜਦੋਂ ਸਾਹਿਤ ਅਕੈਡਮੀ ਦਾ, ਅਤੇ ਮੈਂ ਹੁਣ ਵੀ ਰਿਹਾ। ਔਰ ਮੈਂ ਉਹ ਵਕਤ ਦੇਖਿਆ ਜਦੋਂ ਅਤਰ ਸਿੰਘ ਇਹਦੇ ਸੈਕਟਰੀ ਹੁੰਦੇ ਸੀਗੇ ਅਤੇ ਅਤਰ ਸਿੰਘ ਹੋਣਾਂ ਨੇ ਇੱਥੇ ਇੱਕ ਸਮਾਗਮ ਕਰਾਇਆ, ਉਹਦਾ ਨਾਮ ਉਹਨਾਂ ਇੰਗਲਿਸ਼ 'ਚ ਰੱਖਿਆ ਕਿ State of the Arts in the State, ਕਿ ਸਾਡੀ ਸਟੇਟ ਵਿੱਚ ਕਲਾ ਦੀ ਕੀ ਹਾਲਤ ਹੈ।
ਹੂੰ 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 ਹੂੰ
ਤੋਂ 2 ਦਿਨ ਦਾ ਸੈਮੀਨਾਰ ਹੋਇਆ ਅਤੇ ਅਖੀਰ 'ਤੇ ਉਹ ਕਹਿਣ ਲੱਗੇ ਕਿ ਸਾਡੀ ਸਟੇਟ 'ਚ ਹਾਲਤ ਇਹ ਆ ਕਿ ਜਿਹੜਾ ਆਪਾਂ ਖਾਣਾ ਖਾਣ ਲੱਗੇ ਹਾਂ ਗੁਰਦੁਆਰੇ ਤੋਂ ਆਇਆ, ਕਿ ਕਿਸੇ ਵੇਲੇ ਪੰਜਾਬ ਆਰਟਸ ਕੌਂਸਲ ਦੀ ਇਹ ਵੀ ਹਾਲਤ ਰਹੀ ਆ।
ਹੂੰ
ਪਰ ਹੁਣ ਕਿੰਨੇ ਕਾਲਜਾਂ 'ਚ, HMV college 'ਚ ਹੁਣੇ ਸਪੋਰਟ ਦੇ ਕੇ ਅਸੀਂ ਬਹੁਤ ਵੱਡਾ ਫੰਕਸ਼ਨ ਕਰਾਇਆ। ਇੱਦਾਂ ਹੀ DAV university ਵਿੱਚ ਸਮਾਗਮ ਕਰਾਇਆ, ਇੱਦਾਂ ਹੀ ਪੰਜਾਬ ਯੂਨੀਵਰਸਿਟੀ ਪਟਿਆਲਾ 'ਚ ਦੋ ਸਮਾਗਮ ਜਿਹੜੇ ਬਹੁਤ ਵੱਡੇ ਸਮਾਗਮ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਕਰਾਏ।
ਹੂੰ
ਸੋ ਮੈਂ ਤਾਂ ਸਮਝਦਾ ਕਿ ਬਹੁਤ ਜ਼ਿਆਦਾ ਫਰਕ ਪਿਆ।
ਤੁਹਾਨੂੰ ਲੱਗਦਾ ਪਾਤਰ ਸਾਹਿਬ, ਲੋਕ ਜਦੋਂ ਹੁਣ ਵੋਟ ਪਾਉਣ ਜਾਣਗੇ ਤਾਂ ਉਹਨਾਂ ਦੇ ਜ਼ਿਹਨ 'ਚ ਐਮ ਕਲਬੁਰਗੀ ਸਾਹਿਬ ਜਾਂ ਫਿਰ ਗੌਰੀ ਲੰਕੇਸ਼ ਉਹ ਯਾਦ ਰੱਖਣਗੇ ਇਹਨਾਂ ਨੂੰ?
ਲੋਕਾਂ ਨੂੰ ਸ਼ਾਇਦ ਨਾ ਯਾਦ ਹੋਵੇ, ਲੇਕਿਨ ਲੇਖਕਾਂ ਨੂੰ ਜ਼ਰੂਰ ਇਹੋ ਯਾਦ ਆ, ਲੇਖਕਾਂ ਨੂੰ ਨਹੀਂ ਭੁੱਲਿਆ। ਲੋਕਾਂ ਨੂੰ ਹੋਰ ਗੱਲਾਂ ਬਹੁਤ ਯਾਦ ਰਹਿਣਗੀਆਂ ਕਿ ਜਿੱਦਾਂ ਲਿੰਚਿੰਗ ਹੁੰਦੀ ਆ, ਜਿੱਦਾਂ ਤੁਸੀਂ ਖਾਮਖਾਹ ਲੋਕਾਂ ਨੂੰ ਫਸਾਉਂਦੇ ਹੋ ਜਾਂ ਪੱਤਰਕਾਰਾਂ ਨੂੰ ਮਾਰਦੇ ਹੋ, ਜਿਵੇਂ ਆਪਾਂ ਗੌਰੀ ਲੰਕੇਸ਼ ਦਾ ਮਰਡਰ ਮੰਨਦੇ ਹਾਂ, ਕਿ ਇਹ ਸਾਰਾ ਕੁਝ ਮੇਰਾ ਨਹੀਂ ਖਿਆਲ ਕਿ ਹੁਣ ਵੀ ਲੇਖਕਾਂ ਨੇ ਇੱਕ ਚਲਾਈ ਹੋਈ ਆ ਕਿ ਅਸੀਂ we are against hate politics।
ਹੂੰ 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 ਅਰਬਨ ਨਕਸਲ ਸ਼ਬਦ ਵੀ ਵਰਤਦੇ ਨੇ ਉਹ।
ਉਹ 'ਚ ਲੋਕਾਂ ਨੇ ਇੱਕ ਦਸਤ, ਹਾਂ, ਲੇਖਕਾਂ ਨੇ ਇੱਕ ਮੁਹਿੰਮ ਵੀ ਚਲਾਈ ਆ। ਮੈਂ ਹੁਣੇ ਕੱਲ੍ਹ ਹੀ ਉਹ ਨੈੱਟ 'ਤੇ ਇਹ ਚੱਲਦੀ ਆ ਕਿ we are against hate politics।
ਹੂੰ
ਉੱਥੇ ਯਾਨੀ ਕੋਈ ਕਿਸੇ ਪਾਰਟੀ ਦਾ ਨਾਮ ਲੈ ਕੇ ਨਹੀਂ, ਉਹਨਾਂ ਸਿੰਪਲੀ ਕਿਹਾ ਕਿ ਵੀ ਆਰ, ਅਸੀਂ ਨਫ਼ਰਤ ਦੀ ਸਿਆਸਤ ਦੇ ਖਿਲਾਫ ਹਾਂ।
ਤੁਸੀਂ ਵੀ ਖਿਲਾਫ ਹੋ?
ਅਸੀਂ ਵੀ, ਮੇਰੇ ਵੀ ਉਹ 'ਚ ਸਿਗਨੇਚਰ ਆ।
ਹੂੰ ਜੋ ਹਿੰਦੂ ਰਾਸ਼ਟਰਵਾਦ ਦੀ ਗੱਲ ਹੁੰਦੀ ਹੈ, ਕੱਲ ਹਿੰਦੂ ਅੱਤਵਾਦ ਸ਼ਬਦ ਵਰਤਿਆ ਗਿਆ, ਭਗਵਾਕਰਨ ਸ਼ਬਦ ਵਰਤਿਆ ਜਾਂਦਾ ਹੈ, ਇਹਦੇ ਖਿਲਾਫ ਹੋ ਤੁਸੀਂ?
ਹਾਂ, ਬਿਲਕੁਲ ਖਿਲਾਫ ਹਾਂ। ਮੈਂ ਜਿਹੜੀ ਮੈਂ ਤੁਹਾਨੂੰ ਪੋਇਮ ਕਿਹਾ ਸੀ, ਉਹ ਕਿਤੇ ਮੇਰੀ ਪੋਇਮ ਪੜ੍ਹੋ, ਉਹ 'ਚ ਹੈ ਹੀ ਇਹੋ ਆ ਕਿ ਉਹ ਜਿਹੜਾ ਮੈਂ ਕਹਿੰਦਾ ਵੀ ਇਸ ਹੁਣ ਜੰਗਲ 'ਚ ਇੱਕੋ ਰੰਗ ਦੇ ਫੁੱਲ ਖਿੜਨਗੇ, ਉਹਦਾ ਮਤਲਬ ਇਹੀ ਆ ਕਿ ਇਹ ਬਹੁਤ ਰੰਗ ਬਿਰੰਗੇ ਫੁੱਲਾਂ ਵਾਲਾ ਮੁਲਕ ਹੈ। ਔਰ ਅਸੀਂ ਮਤਲਬ ਜਿੱਦਾਂ ਮੈਂ ਮਹਿਸੂਸ ਕਰਦੇ ਹਾਂ ਕਿ ਪੰਜਾਬ, ਖਾਸ ਕਰਕੇ ਪੰਜਾਬ ਜਿਹੜਾ ਗੁਰੂ ਨਾਨਕ ਦੀ ਧਰਤੀ ਆ, ਗੁਰੂ ਗੋਬਿੰਦ ਸਿੰਘ ਦੀ ਧਰਤੀ ਆ, ਜਿਨ੍ਹਾਂ ਨੇ ਕਿਹਾ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ, ਜਿੱਥੇ ਗੁਰੂ ਗ੍ਰੰਥ ਸਾਹਿਬ ਹੈ, ਜਿਹ 'ਚ 15 ਭਗਤ ਨੇ, ਜਿਹ 'ਚ ਪੰਜ ਵਕਤ ਦਾ ਨਮਾਜ਼ੀ ਫਰੀਦ ਵੀ ਸ਼ਾਮਲ ਆ, ਬੀਠਲ ਦਾ ਭਗਤ ਨਾਮਦੇਵ ਵੀ ਸ਼ਾਮਲ ਆ, ਕ੍ਰਿਸ਼ਨ ਦਾ ਭਗਤ ਜੈਦੇਵ ਸ਼ਾਮਲ ਹੈ ਔਰ ਬਾਬਾ ਰਵਿਦਾਸ ਸ਼ਾਮਲ ਨੇ, ਕਿ ਸਾਡੀ ਤਾਂ ਜਿਹੜੀ ਸ਼ਨਾਖਤ ਹੀ ਆ, ਸਾਡੀ ਤਾਂ ਆਇਡੈਂਟੀਟੀ ਇਹ ਆ ਕਿ ਅਸੀਂ ਵੰਨ ਸਵੰਨਤਾ ਦੇ ਹੱਕ 'ਚ ਨਿਭਣ ਵਾਲੇ ਲੋਕ ਹਾਂ।
ਭਾਜਪਾ ਦੀ ਹਿੰਦੂਵਾਦੀ Politics ਦੇ ਖਿਲਾਫ ਹੋ ਤੁਸੀਂ?
ਕਿਸੇ ਦੀ ਵੀ Politics ਇਹੋ ਜਿਹੀ Politics ਹੋਵੇ।
ਪਰ ਪਾਤਰ ਸਾਹਿਬ, ਠੀਕ ਹੈ, ਮੈਨੂੰ ਪਤਾ ਹੈ ਕਿ ਤੁਸੀਂ ਹੁਣ ਸਿਆਸਤ 'ਚ ਨਹੀਂ ਪੈਣਾ ਚਾਹੁੰਦੇ, ਤੁਸੀਂ ਸਿੱਧੇ ਤੌਰ ਤੇ, ਇਹ ਵੀ ਇੱਕ ਬੜਾ ਆਇਰਨੀ ਰਹਿੰਦੀ ਹੈ ਕਿ ਹਮੇਸ਼ਾ ਲੇਖਕ ਮੌਕੇ ਦੇ ਨਿਜ਼ਾਮ ਦੇ ਖਿਲਾਫ ਜ਼ਰੂਰ ਬੋਲਦੇ ਆ, ਪਰ ਸਿੱਧੇ ਤੌਰ ਤੇ ਸਾਹਮਣੇ ਕਦੇ ਨਹੀਂ ਆਏ।
ਦੇਖੋ, ਹਾਂ, ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਕਿ ਪਾਕਿਸਤਾਨ ਦੇ ਇੱਕ ਪੋਇਟ ਦਾ ਮੈਂ ਤੁਹਾਨੂੰ ਇੱਕ ਸ਼ੇਅਰ ਸੁਣਾਉਣਾ ਕਿ ਬਹੁਤ ਉਦੋਂ ਮਾਰਸ਼ਲ ਲਾ ਜਿਵੇਂ ਲੱਗਾ ਸੀ ਤੇ ਪਰ ਮੁਸ਼ਾਇਰੇ ਫਿਰ ਵੀ ਹੁੰਦੇ ਸੀਗੇ, ਤੇ ਉਹ ਰਾਤ ਨੂੰ ਮੁਸ਼ਾਇਰਾ ਹੋਇਆ ਤੇ ਰਾਤ ਨੂੰ ਉਹਨੇ ਇੱਕ ਸ਼ੇਅਰ ਪੜ੍ਹਿਆ, ਕਹਿੰਦਾ, "मैं यहाँ रात को हूँ रात समझने वाला, है कोई मेरी यहाँ बात समझने वाला?"
ਹੂੰ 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 ਹੂੰ
ਮਤਲਬ ਉਹਨੇ ਇਹ ਕਹਿੰਦਾ ਕਿ ਮੈਂ ਰਾਤ ਨੂੰ ਰਾਤ ਕਹਿ ਰਿਹਾ। ਜਦੋਂ ਮੈਂ ਲਿਖੀ ਸੀ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਉਹ 'ਚ ਕਿਸੇ ਪਾਰਟੀ ਦਾ ਨਾਮ ਨਹੀਂ ਸੀਗਾ।
ਹੂੰ
ਸੋ poetry ਦੀ ਜਿਹੜੀ ਸਿਆਸਤ ਹੈ ਨਾ, ਉਹ ਬੜੀ ਸੂਖਮ ਤੇ ਸਟਲ ਹਾਇਰ Politics ਮੰਨਿਆ ਜਾਂਦਾ ਉਹਨੂੰ।
ਪਿੱਛੇ ਰਹਿ ਕੇ ਵਾਰ ਕਰਨ ਵਾਲੀ ਹੈ।
ਹਾਂ, ਮਤਲਬ ਉਹ ਤਾਂ ਲੋਕਾਂ ਦੇ ਮਨਾਂ ਨੂੰ ਤਬਦੀਲ ਕਰਨ ਵਾਲੀ। ਅਸੀਂ ਕੋਈ ਪੋਲੀਟੀਕਲ ਲੀਡਰ ਵਾਂਗ ਅਸੀਂ ਇਹ ਨਹੀਂ ਕਹਿ ਸਕਦੇ ਵੀ ਤੂੰ ਐਦਾਂ ਕੀਤਾ, ਇਹਨੇ ਐ ਕੀਤਾ, ਕਿ ਉਹਦੇ ਵਿੱਚ ਜ਼ਰੂਰੀ ਇਹੀ ਹੈ ਕਿ ਤੁਸੀਂ ਇੱਕ ਇਹੋ ਜਿਹੀਆਂ ਚੀਜ਼ਾਂ ਲਿਖੋ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਸੰਵੇਦਨਸ਼ੀਲ ਬਣਾਉਣ, ਉਹਨਾਂ ਨੂੰ ਇੱਕ ਦੂਜੇ ਨੂੰ ਪਿਆਰ ਕਰਨਾ ਸਿਖਾਉਣ। ਤੋਂ ਤੁਸੀਂ ਜਿੰਨੇ ਵੀ ਲੇਖਕ ਦੇਖੋਗੇ, ਮੇਰਾ ਨਹੀਂ ਖਿਆਲ ਕਿ ਕੋਈ ਲੇਖਕ ਵੀ ਇਸ ਗੱਲ ਦੇ ਹੱਕ 'ਚ ਹੋਊਗਾ ਕਿ ਇੱਕੋ ਰੰਗ ਦਾ, ਇੱਕੋ ਧਰਮ, ਇੱਕੋ ਜਾਤ ਦਾ ਬੋਲਬਾਲਾ ਹੋਵੇ। ਸੋ ਸਾਹਿਤ ਤਾਂ ਖੜਾ ਹੀ ਇਸ ਗੱਲ 'ਤੇ ਆ ਕਿ ਮਾਨਵਤਾ।
ਪਾਤਰ ਸਾਹਿਬ, ਰੰਗ ਪਾਰਟੀਆਂ ਦੇ ਹੁੰਦੇ ਆ ਰੰਗ ਕਦੇ, ਕਿਉਂਕਿ ਭਗਵਾ ਜੋੜਿਆ ਜਾਂਦਾ ਹੈ BJP ਨਾਲ, ਅਕਾਲੀਆਂ ਨਾਲ ਨੀਲਾ ਜੋੜਤਾ, ਕਾਂਗਰਸ ਨਾਲ ਚਿੱਟਾ ਜੋੜਤਾ, ਤੁਹਾਨੂੰ ਲੱਗਦਾ ਕਿ ਰੰਗ ਹੁਣ ਇਹਨਾਂ ਦੇ ਮੁਹਤਾਜ ਹੋ ਕੇ ਰਹਿ ਜਾਣਗੇ?
ਰੰਗ ਨਹੀਂ ਮੁਹਤਾਜ ਹੁੰਦੇ, ਮਤਲਬ ਰੰਗ ਤਾਂ ਆਪਣੀ ਜਗ੍ਹਾ। ਹੁਣ ਰੰਗ ਤਾਂ ਆਪਾਂ ਕਹਿੰਦੇ ਵੀ ਜਿੱਦਾਂ ਜੇ ਅਸੀਂ ਕਹੀਏ ਵੀ ਆਹ ਫੁੱਲ ਵੀ ਚਿੱਟੇ ਆ, ਹੁਣ ਇਹ ਉਹ ਨਹੀਂ ਹੋ ਗਏ, ਕਾਂਗਰਸੀ ਨਹੀਂ ਹੋ ਗਏ, ਜਾਂ ਗੁਲਾਬ ਜਾਂ ਤੁਸੀਂ
ਪਰ ਉਹ ਤਾਂ ਕਹਿ ਰਿਹਾ ਕਿ ਪੇਟੈਂਟ ਕਰਾ ਲਿਆ, ਕਾਪੀਰਾਈਟ ਹੋ ਗਿਆ ਹੁਣ ਸਾਡਾ, ਕਿ ਭਗਵੇ ਦੇ ਉੱਤੇ ਭਗਵਾਕਰਨ ਸ਼ਬਦ ਤਾਂ ਉੱਥੋਂ ਹੀ ਆਇਆ ਨਾ, ਭਗਵੇ ਤੋਂ ਹੀ ਆਇਆ।
ਦੇਖੋ, ਜਿਵੇਂ ਕੇਸਰੀ ਨਿਸ਼ਾਨ ਸਿੱਖਾਂ ਦੇ ਵੀ ਅਸੀਂ ਕਹਿੰਦੇ ਸਿੰਘਾਂ ਦੇ ਕੇਸਰੀ ਨਿਸ਼ਾਨ ਝੂਲਦੇ ਆ, ਤੇ ਉਹ ਇੱਕ ਵੇਲੇ ਹੁੰਦਾ ਕਿ ਕੋਈ ਜਿਹੜੀ ਚੀਜ਼ ਆ ਇਸ ਤਰ੍ਹਾਂ ਉਹਨੂੰ ਮਤਲਬ ਇਹ ਡਿਫਾਈਨ ਇੱਦਾਂ ਹੀ ਕੀਤਾ, ਡਿਫਾਈਨ ਜਾਣੀ ਇੱਕ ਇਹ ਡਿਫਾਈਨ ਕਰਨ ਦਾ ਤਰੀਕਾ ਆ ਕਿ ਵੀ ਜਦੋਂ ਇੱਕ ਧਰਮ ਆਪਣਾ ਬੋਲਬਾਲਾ ਕਰਦਾ, ਉਹ ਆਪਣਾ ਇੱਕ ਧਰਮ ਉਸ ਰੰਗ ਨੂੰ ਆਪ ਰੰਗ ਨੂੰ ਆਪਣਾ ਸਿੰਬਲ ਬਣਾਉਂਦਾ, ਅਤੇ ਜਿਹੜੇ ਉਹਨੂੰ ਡਿਫਾਈਨ ਕਰਦੇ ਆ ਫਿਰ ਉਹਨੂੰ ਰੰਗ ਦੇ ਰੂਪ 'ਚ ਡਿਫਾਈਨ ਕਰ ਸਕਦੇ ਆ, ਕਿ ਉਹ 'ਤੇ ਇੱਕ ਡਿਫਾਈਨ ਕਰਨ ਦਾ ਤਰੀਕਾ ਮੈਂ ਸਮਝਦਾ।
ਹੂੰ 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 ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਪਾਤਰ ਸਾਹਿਬ ਹਮੇਸ਼ਾ ਹੀ ਆਪਣੇ ਇਸ ਅੰਦਾਜ਼ ਦੇ ਨਾਲ ਗੱਲ ਕਰਦੇ ਆਏ ਹੈ, ਪਰ ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਕਿਸੇ ਵੀ ਨਿਜ਼ਾਮ ਕੋਈ ਵੀ ਹੋਵੇ, ਜਦੋਂ ਵੀ ਕੁਝ ਗਲਤ ਹੋਊਗਾ ਲੇਖਕ ਉਹਦੇ ਖਿਲਾਫ ਹੁੰਦਾ, ਲੇਖਕ ਸਿੱਧੇ ਤੌਰ ਤੇ ਵਾਰ ਨਹੀਂ ਕਰਦਾ। ਪਰ ਯਾਦ ਰੱਖਿਓ, sahit academy award ਵਾਪਸ ਹੋਏ, ਦੇਸ਼ 'ਚੋਂ ਚਰਚਾ ਹੋਈ, ਤਾਂ ਹੁਣ ਉਹਦੀ ਚਰਚਾ ਨਹੀਂ ਹੈ। ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਹੁਣ ਉਹਦੀ ਚਰਚਾ ਕਿਉਂ ਨਹੀਂ ਹੈ। ਗੌਰੀ ਲੰਕੇਸ਼ ਦਾ ਕਤਲ ਹੁੰਦਾ ਹੈ, ਕਲਬਰਗੀ ਸਾਹਿਬ ਦਾ ਕਤਲ ਹੁੰਦਾ ਹੈ, ਅਰਬਨ ਨਕਸਲ ਸ਼ਬਦ ਵਰਤਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ਵੀ ਕਹਿ ਦਿੱਤਾ ਜਾਂਦਾ ਹੈ ਕਿ ਇਹ ਸਾਰੇ ਗੈਂਗ ਨੇ, ਇਹ ਅਵਾਰਡ ਵਾਪਸੀ ਗੈਂਗ ਹੈ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।